ਹੈਲੋ ਫਰੈਂਡਸ, ਅੱਜ ਅਸੀਂ ਚੱਲੇ ਆ ਰਮਦਾਸ ਗੁਰਦੁਆਰੇ ਬਾਬੇ ਬੁੱਢੇ ਸਾਹਿਬ ਤੇ ਤੇ ਅਸੀਂ ਤਿਆਰ ਹੋ ਚੁੱਕੇ ਹਾਂ ਤੇ ਅਸੀਂ ਗੁਰਦੁਆਰੇ ਆ ਚੁੱਕੇ ਹਾਂ ਹੁਣ। ਤੇ ਅਸੀਂ ਜਦੋਂ ਇੱਦਾਂ ਵੀਡੀਓ ਚੱਲਦੀ ਹੁੰਦੀ, ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਉਹ ਸਬਸਕ੍ਰਾਈਬ ਜ਼ਰੂਰ ਕਰ ਲੇ। ਤੇ ਅਸੀਂ ਤੇ ਪੰਜ ਇਸ਼ਨਾਨਾਂ ਕੀਤੀਆਂ ਤੇ ਅਸੀਂ ਆਖਿਆ ਚਲੋ ਪੰਜ ਇਸ਼ਨਾਨਾਂ ਕਰਦੇ ਹਾਂ ਤੇ ਪੰਜ ਇਸ਼ਨਾਨਾਂ ਕਰਨ ਲੱਗ ਪਏ। ਮੈਂ ਆਪ ਪਹਿਲਾਂ ਇਹਨੇ ਕੀਤੀਆਂ, ਫਿਰ ਪਲਕ ਹੋਣਾਂ ਕੀਤੀਆਂ, ਹੁਣ ਮੈਂ ਡੈ ਪਈ ਕਰਨ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਤੇ ਕਿਹੜਾ ਕੋਈ ਪੈਸਾ ਲੱਗਦਾ, ਪਲੀਜ਼ ਤੇ ਲਾਈਕ ਇੱਕ ਕਰ ਦਿਆ ਕਰੋ। ਤੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਇੱਥੇ ਛਬੀਲ ਲੱਗੀ ਸੀ, ਗਾੜੀ ਅਸੀਂ ਆਏ ਤੇ ਛਬੀਲ ਵੀ ਲੱਗੀ ਸੀ। ਫਿਰ ਅਸੀਂ ਮੱਥਾ ਟੇਕਣ ਲੱਗ ਪਏ। ਅਸੀਂ ਆਖਿਆ ਪਹਿਲਾਂ ਮੱਥਾ ਟੇਕ ਲੈਂਦੇ ਹਾਂ, ਫਿਰ ਹੀ ਛਬੀਲ ਪੀਂਦੇ ਹਾਂ। ਫਿਰ ਜਦੋਂ ਅਸੀਂ ਲੰਗਰ ਹਾਲ ਦੇ ਲਾਗੇ ਆਏ ਤਾਂ ਉੱਥੇ ਛਬੀਲ ਲੱਗੀ ਸੀ, ਫਿਰ ਅਸੀਂ ਛਬੀਲ ਪੀਤੀ ਠੰਡੀ ਠੰਡੀ। ਗਰਮੀਆਂ ਦੇ ਦਿਨ ਆ ਨਾ, ਤੇ ਫਿਰ ਕਰਕੇ ਅਸੀਂ ਫਿਰ ਫਿਰ ਅਸੀਂ ਆਏ ਤਲਾਬ ਵਾਲੇ ਗੁਰਦੁਆਰੇ। ਫਿਰ ਅਸੀਂ ਆਖਿਆ ਤਲਾਬ ਵਾਲੇ ਗੁਰਦੁਆਰੇ ਵੀ ਮੱਥਾ ਟੇਕ ਜਾਂਦੇ ਹਾਂ। ਫਿਰ ਉੱਥੇ ਅਸੀਂ ਆ ਕੇ ਉੱਥੇ ਮੱਥਾ ਟੇਕਣ ਲੱਗ ਪਏ। ਉੱਥੇ ਵੀ ਬੜੀ ਰੌਣਕ ਸੀ। ਗਰਮੀ ਵਿੱਚ ਵੀ ਲੋਕ ਆਈ ਜਾਂਦੇ। ਫਿਰ ਅਸੀਂ ਘਰ ਆ ਗਏ ਹਾਂ, ਗਰਮੀ ਬਹੁਤ ਜ਼ਿਆਦਾ ਸੀ। ਫਿਰ ਥੋੜ੍ਹੇ ਜਿਹੇ ਕੱਪੜੇ ਖਰੀਦੇ ਤੇ ਅਸੀਂ ਕੱਪੜੇ ਖਰੀ ਖਰੀਦ ਖਰੂਦ ਕੇ ਤੇ ਮੁੜ ਕੇ ਆਪਾਂ ਪੈਂਟਾਂ ਲਈਆਂ, ਸ਼ਰਟਾਂ ਲਈਆਂ। ਤੇ ਵੇਖੋ ਕਿੰਨੇ ਵਧੀਆ। ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਏ।